ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਅਠਾਨਵੇਂ ਤੋਂ ਲੈ ਕੇ ਨੌ ਸੌ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਗਊ ਕੋ ਚਾਰੇ ਸਾਰਦੂਲ, ਕੌਡੀ ਕਾ ਲਖ ਹੁਆ ਮੂਲ। ਬੱਕਰੀ ਕੋ ਹਸਤੀ ਪ੍ਰਤਪਾਲੇ, ਆਪਣਾ ਪ੍ਰਭ ਨਜ਼ਰ ਨਿਹਾਲੇ। ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ, ਬਰਨ ਨ ਸਾਕੂੰ ਬਹੁ ਗੁਣ ਤੇਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਦਾ ਮਨ ਜਿਹੜਾ ਪਹਿਲਾਂ ਵਿਕਾਰਾਂ ਦੇ ਵਿੱਚ ਸੀ, ਹੁਣ ਵਿਕਾਰਾਂ ਚੋਂ ਨਿਕਲ ਗਿਆ ਤੇ ਹੁਣ ਜਿਵੇਂ ਸ਼ੇਰ ਬਣ ਗਿਆ। ਹੁਣ ਇਹ ਮਨ ਆਪਣੀਆਂ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਦਾ ਹੈ। ਉਹ ਜੀਵ ਪਹਿਲਾਂ ਜਿਹੜਾ ਵਿਕਾਰਾਂ ਦੇ ਵਸ ਪੈ ਕੇ ਕੌਡੀ ਦਾ ਹੋ ਗਿਆ ਸੀ, ਹੁਣ ਲੱਖਾਂ ਰੁਪਿਆ ਉਹਦਾ ਮੁੱਲ ਹੋ ਗਿਆ, ਕਿਉਂਕਿ ਉਹ ਵਿਕਾਰਾਂ ਚੋਂ ਨਿਕਲ ਗਿਆ। ਉਹੀ ਜੀਵ ਜਿਹੜਾ ਪਹਿਲਾਂ ਹੰਕਾਰ ਵਿੱਚ ਹਾਥੀ ਬਣਿਆ ਹੋਇਆ ਸੀ, ਹੁਣ ਨਿਮਰਤਾ 'ਚ ਆ ਗਿਆ ਬੱਕਰੀ ਸਮਾਨ, ਜਿਵੇਂ ਬੜੀ ਨਿਮਰਤਾ ਵਿੱਚ ਆ ਗਿਆ ਹੈ। ਹੁਣ ਉਹਨੂੰ ਜੀਵਨ ਦੀ ਅਸਲੀਅਤ ਪਤਾ ਲੱਗ ਗਈ। ਆਪਣਾ ਪ੍ਰਭ ਨਜ਼ਰ ਨਿਹਾਲੇ। ਇਹ ਸਭ ਕਹਿੰਦੇ ਉਸ ਜੀਵ ਤੇ ਵਰਤਦਾ ਹੈ ਜਿਹਦੇ ਤੇ ਪਰਮੇਸ਼ਰ ਆਪਣੀ ਮਿਹਰ ਕਰਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਕਿਰਪਾ ਦੇ ਖਜ਼ਾਨੇ ਮੇਰੇ ਪ੍ਰੀਤਮ ਜੀ, ਤੁਹਾਡੇ ਕਿੰਨੇ ਗੁਣ ਨੇ, ਕਹਿੰਦੇ ਅਸੀਂ ਗਿਣ ਨਹੀਂ ਸਕਦੇ, ਅਸੀਂ ਦੱਸ ਨਹੀਂ ਸਕਦੇ। ਦੀਸਤ ਮਾਸ ਨ ਖਾਏ ਬਿਲਾਈ, ਮਹਾ ਕਸਾਬ ਛੁਰੀ ਸੱਟ ਪਾਈ। ਕਰਨ ਹਾਰ ਪ੍ਰਭ ਹਿਰਦੈ ਬੂਠਾ, ਫਾਥੀ ਮਛਲੀ ਕਾ ਜਾਲਾ ਟੂਟਾ। ਜਦੋਂ ਕਹਿੰਦੇ ਜੀਵ ਤੇ ਪਰਮੇਸ਼ਰ ਦੀ ਮਿਹਰ ਹੋ ਜਾਂਦੀ ਆ, ਉਹ ਇਸ ਤਰ੍ਹਾਂ ਹੋ ਜਾਂਦਾ ਕਿ ਜੀਵ ਜਿਵੇਂ ਕਹਿੰਦੇ ਨੇ ਨਾ ਵੀ ਬਿੱਲੀ ਸਾਹਮਣੇ ਪਿਆ ਮਾਸ ਖਾਣ ਤੋਂ ਹਟ ਗਈ, ਜੀਵ ਹੁਣ ਵਿਕਾਰਾਂ ਵਿੱਚੋਂ ਨਿਕਲ ਗਿਆ, ਦੂਜਿਆਂ ਦੇ ਨਾਲ ਬੁਰਾਈ ਕਰਨ ਤੋਂ ਹਟ ਗਿਆ, ਉਹਦੇ ਅੰਦਰੋਂ ਮਾੜਾਪਨ ਨਿਕਲ ਗਿਆ, ਹੰਕਾਰ ਨਿਕਲ ਗਿਆ। ਉਹਦੇ ਹਿਰਦੇ ਵਿੱਚ ਪਰਮੇਸ਼ਰ ਜੋ ਕਰਨ ਕਾਰਨ ਹੈ, ਕਰਨ ਕਾਰਨ ਵਾਲਾ ਹੈ, ਹਿਰਦੇ ਵਿੱਚ ਆ ਕੇ ਵਸ ਗਿਆ। ਉਹ ਜੀਵ ਸੰਸਾਰ ਦੇ ਜੰਜਾਲਾਂ ਤੋਂ ਛੁੱਟ ਗਿਆ, ਜਿਸ ਦੇ ਅੰਦਰ ਪਰਮੇਸ਼ਰ ਦਾ ਪ੍ਰਕਾਸ਼ ਹੋ ਗਿਆ।
ਸੂਕੇ ਕਾਸਟ ਹਰੇ ਚਲੂਲ, ਊਚੇ ਥਲ ਫੂਲੇ ਕਮਲ ਅਨੂਪ। ਅਗਨ ਨਿਵਾਰੀ ਸਤਿਗੁਰ ਦੇਵ, ਸੇਵਕ ਆਪਣੀ ਲਾਇਓ ਸੇਵ। ਹੁਣ ਕਹਿੰਦੇ ਪਰਮੇਸ਼ਰ ਦੀ ਮਿਹਰ ਦੇ ਸਦਕਾ ਜਿਹੜੇ ਜੀਵ ਕਠੋਰ ਦਿਲ ਸੀ, ਉਹ ਵੀ ਨਮਰਤਾ ਵਾਲੇ ਬਣ ਗਏ ਨੇ। ਜਿਹੜੇ ਹੰਕਾਰ ਵਿੱਚ ਸੀਗੇ, ਕਹਿੰਦੇ ਉਹ ਵੀ ਹੁਣ ਸੋਹਣੇ ਹਿਰਦੇ ਵਾਲੇ ਬਣ ਗਏ ਨੇ। ਸਤਿਗੁਰ ਨੇ ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਆਪ ਖਤਮ ਕਰ ਦਿੱਤੀ, ਉਹਨਾਂ ਨੂੰ ਆਪ ਪਰਮੇਸ਼ਰ ਦੀ ਸੇਵਾ ਭਗਤੀ ਵਿੱਚ ਲਾ ਦਿੱਤਾ। ਅਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਿਆਰ। ਸੰਤ ਜਨਾਂ ਕਾ ਸਦਾ ਸਹਾਈ, ਚਰਨ ਕਮਲ ਨਾਨਕ ਸਰਣਾਈ। ਕਹਿੰਦੇ ਉਹ ਮੇਰਾ ਪਰਮੇਸ਼ਰ ਸਦਾ ਹੀ ਦਿਆਲੂ ਹੈ। ਉਹ ਜੀਵ ਜਿਹੜੇ ਉਹਦਾ ਕੀਤਾ ਭੁੱਲ ਜਾਂਦੇ ਨੇ, ਉਹਨਾਂ ਨੂੰ ਵੀ ਸੰਸਾਰ ਸਾਗਰ ਤੋਂ ਪਾਰ ਕਰ ਲੈਂਦਾ ਹੈ। ਆਪਣੇ ਸੰਤ ਜਨਾਂ ਦਾ ਸਦਾ ਦਾ ਸਦਾ ਦਾ ਮਦਦਗਾਰ ਹੈ। ਚਰਨ ਕਮਲ ਨਾਨਕ ਸਰਣਾਈ, ਕਹਿੰਦੇ ਨਾਨਕ ਜੀ ਉਸ ਪਰਮੇਸ਼ਰ ਦੇ ਚਰਨ ਕਮਲਾਂ ਦੀ ਸ਼ਰਨ ਵਿੱਚ ਰਹਿੰਦੇ ਨੇ। ਰਾਮਕਲੀ ਮਹੱਲਾ ਪੰਜਵਾਂ। ਪੰਚ ਸਿੰਘ ਰਾਖੇ ਪ੍ਰਭ ਮਾਰ, ਦਸ ਬਗਿਆੜੀ ਲਈ ਨਿਵਾਰ। ਤੀਨ ਆਵਰਤ ਕੀ ਚੂਕੀ ਘੇਰ, ਸਾਧ ਸੰਗ ਚੂਕੇ ਪੈ ਫੇਰ। ਸਿਮਰ ਸਿਮਰ ਜੀਵਾਂ ਗੋਬਿੰਦ, ਕਰ ਕਿਰਪਾ ਰਾਖਿਓ ਦਾਸ ਆਪਣਾ। ਸਦਾ ਸਦਾ ਸਾਚਾ ਬਖਸਿੰਦ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਦੀ ਬਖਸ਼ਿਸ਼ ਹੋ ਗਈ, ਉਸ ਜੀਵ ਨੇ ਆਪਣੇ ਪੰਜੇ ਕਾਮਾਦਿਕ ਵੈਰੀ ਮਾਰ ਲਏ। ਪਰਮੇਸ਼ਰ ਨੇ ਉਹਦੀ ਰੱਖਿਆ ਕੀਤੀ, ਉਹਦੇ ਕਾਮਾਦਿਕ ਵੈਰੀ ਖਤਮ ਕਰ ਦਿੱਤੇ ਅੰਦਰੋਂ। ਦਸੇ ਜਿਹੜੀਆਂ ਗਿਆਨ ਇੰਦਰੀਆਂ ਨੇ ਵਿਕਾਰਾਂ ਵੱਲੋਂ ਹਟ ਗਈਆਂ, ਜੀਵ ਦੇ ਵੱਸ 'ਚ ਹੋ ਗਈਆਂ। ਮਾਇਆ ਦੇ ਤਿੰਨਾਂ ਗੁਣਾਂ 'ਚੋਂ ਜੀਵ ਦੀ ਘੁੰਮਣ ਘੇਰੀ ਨਿਕਲ ਗਈ ਆ। ਸਾਧ ਸੰਗਤ ਦੇ ਵਿੱਚ ਵਿਚਰਨ ਸਦਕਾ ਉਹਦੇ ਜਨਮ ਮਰਨ ਦਾ ਜਿਹੜਾ ਚੱਕਰ ਸੀ ਉਹ ਖਤਮ ਹੋ ਗਿਆ। ਕਹਿੰਦੇ ਮੈਂ ਸਦਾ ਹੀ ਪਰਮੇਸ਼ਰ ਦਾ ਨਾਮ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਕਹਿੰਦੇ ਪਰਮੇਸ਼ਰ ਨੇ ਆਪ ਆਪ ਕਿਰਪਾ ਕਰਕੇ ਆਪਣੇ ਸੇਵਕ ਦੀ ਰੱਖਿਆ ਕੀਤੀ ਆ। ਪਰਮੇਸ਼ਰ ਸੱਚਾ ਹੈ, ਸਦਾ ਦੇ ਰਹਿਣ ਵਾਲਾ ਹੈ, ਸਦਾ ਹੀ ਬਖਸ਼ਣਹਾਰ ਹੈ।
ਵਿਕਾਰੀਆਂ ਨੂੰ ਵੀ ਵਿਕਾਰਾਂ ਚੋਂ ਕੱਢ ਕੇ ਬਖਸ਼ ਲੈਂਦਾ ਹੈ। ਦਾਜ ਗਏ ਤ੍ਰਿਣ ਪਾਪ ਸੁਮੇਰ, ਜਪ ਜਪ ਨਾਮ ਪੂਜੇ ਪ੍ਰਭ ਪੈਰ। ਆਨੰਦ ਰੂਪ ਪ੍ਰਗਟਿਓ ਸਭ ਥਾਨ, ਪ੍ਰੇਮ ਭਗਤ ਜੋਰੀ ਸੁਖ ਮਾਨ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੀ ਮਿਹਰ ਦੇ ਵਿੱਚ ਆ ਗਏ, ਪਰਮੇਸ਼ਰ ਦੀ ਨਦਰ ਨਿਹਾਲ ਜਿਨ੍ਹਾਂ ਤੇ ਹੋ ਗਈ, ਕਹਿੰਦੇ ਉਹਨਾਂ ਦੇ ਕਹਿੰਦੇ ਸੁਮੇਰ ਪਰਬਤ ਜਿੱਡੇ ਹੋਏ ਹੋਏ ਪਾਪ ਸਾਰੇ ਤੀਲਿਆਂ ਵਾਂਗ ਸੜ ਗਏ। ਉਹ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਦੀ ਆਰਾਧਨਾ ਕਰਦੇ ਨੇ, ਉਹਨਾਂ ਨੂੰ ਫਿਰ ਹਰ ਇੱਕ ਜਗ੍ਹਾ ਤੇ ਉਹ ਅਨੰਦ ਰੂਪ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ। ਪਰਮੇਸ਼ਰ ਦੀ ਪ੍ਰੇਮਾ ਭਗਤੀ ਵਿੱਚ ਜੁੜ ਜਾਂਦੇ ਨੇ, ਫਿਰ ਸਦਾ ਸੁੱਖ ਮਾਣਦੇ ਨੇ। ਸਾਗਰ ਤਰਿਓ ਬਾਛਰ ਖੋਜ, ਖੇਦ ਨ ਪਾਇਓ ਨਹਿ ਫੁਨ ਰੋਜ। ਸਿੰਧ ਸਮਾਇਓ ਘਟ ਕੇ ਮਾਹੇ, ਕਰਨ ਹਾਰ ਕੋ ਕਿਛ ਅਚਰਜ ਨਾਹੇ। ਕਹਿੰਦੇ ਜਦੋਂ ਜੀਵ ਤੇ ਪਰਮੇਸ਼ਰ ਦੀ ਮਿਹਰ ਹੁੰਦੀ ਆ, ਉਹ ਇਸ ਸੰਸਾਰ ਸਾਗਰ ਨੂੰ ਇਸ ਤਰ੍ਹਾਂ ਤਰ ਜਾਂਦਾ ਜਿਵੇਂ ਕਿਸੇ ਵੱਛੇ ਦਾ ਖੁਰ ਪਾਣੀ ਨਾਲ ਭਰਿਆ ਹੋਵੇ, ਜਿੱਥੇ ਵੱਛਾ ਤੁਰਦਾ ਤੇ ਉਹਦੇ ਪੈਰ ਦਾ ਨਿਸ਼ਾਨ ਬਣਿਆ ਹੋਵੇ, ਵੀ ਉਹਦੇ 'ਚ ਜਿੰਨਾ ਕੁ ਪਾਣੀ ਪਿਆ ਹੋਵੇ, ਉਸ ਜੀਵ ਲਈ ਸੰਸਾਰ ਸਾਗਰ ਤਰਨਾ ਇੰਨਾ ਸੌਖਾ ਹੋ ਜਾਂਦਾ ਜਿੱਥੇ ਪਰਮੇਸ਼ਰ ਦੀ ਮਿਹਰ ਹੋ ਜਾਂਦੀ ਆ, ਉਹਨੂੰ ਫੇਰ ਕਦੇ ਕੋਈ ਦੁੱਖ ਨਹੀਂ ਹੁੰਦਾ। ਸਿੰਧ ਸਮਾਇਓ ਘਟ ਕੇ ਮਾਹੇ, ਇਸ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਛੋਟੇ ਜਿਹੇ ਘੜੇ ਦੇ ਵਿੱਚ ਪਰਮੇਸ਼ਰ ਨੇ ਸੰਸਾਰ ਸਮੁੰਦਰ ਬੰਦ ਕਰ ਦਿੱਤਾ, ਕਿਉਂਕਿ ਸਾਡਾ ਸਰੀਰ ਬਹੁਤ ਛੋਟਾ ਹੈ ਔਰ ਪਰਮੇਸ਼ਰ ਤੇ ਬਹੁਤ ਅਥਾਹ ਹੈ, ਪਰ ਹਰ ਇੱਕ ਦੇ ਸਰੀਰ ਵਿੱਚ ਹੈ ਨਾ। ਇਹ ਪਰਮੇਸ਼ਰ ਦੀ ਆਪਣੀ ਖੇਡ ਹੈ। ਕਹਿੰਦੇ ਪਰਮੇਸ਼ਰ ਦੇ ਲਈ ਕੁਛ ਕਰ ਜਾਣਾ ਕੋਈ ਅਚਰਜਮਈ ਚੀਜ਼ ਨਹੀਂ, ਕਿਉਂਕਿ ਪਰਮੇਸ਼ਰ ਸਭ ਕੁਛ ਕਰਨ ਕਾਰਨ ਸਮਰੱਥ ਹੈ। ਜੋ ਛੂਟੋ ਤੋ ਜਾਏ ਪਿਆਲ, ਜੋ ਕਾਢਿਓ ਤੋ ਨਦਰ ਨਿਹਾਲ। ਪਾਪ ਪੁੰਨ ਹਮਰੈ ਵਸ ਨਾਹੇ, ਰਸਕ ਰਸਕ ਨਾਨਕ ਗੁਣ ਗਾਹੇ। ਕਹਿੰਦੇ ਜਦੋਂ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਹੈ, ਉਹਦੀ ਨਜ਼ਰ ਨਿਹਾਲ ਹੁੰਦੀ ਹੈ ਪਰਮੇਸ਼ਰ ਦੀ, ਜੀਵ ਤੇ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ, ਜੀਵ ਖਿੜਿਆ ਰਹਿੰਦਾ। ਜੇ ਪਰਮੇਸ਼ਰ ਦਾ ਪੱਲਾ ਛੁੱਟ ਦਿੰਦਾ ਜੀਵ ਤਾਂ ਪਤਾਲ 'ਚ ਜਾ ਡਿੱਗਦਾ।
ਫਿਰ ਕਹਿੰਦੇ ਪਾਪ ਆ, ਪੁੰਨ ਆ, ਇਹ ਸਾਡੇ ਵੱਸ ਨਹੀਂ ਹੈਗੇ ਅਸੀਂ ਜਿਹੜੇ ਕਰਮ ਕਰ ਰਹੇ ਹਾਂ। ਪਰ ਨਾਨਕ ਜੀ ਕਹਿੰਦੇ ਨੇ ਵੱਸ ਕੀ ਆ? ਪਰਮੇਸ਼ਰ ਦੇ ਗੁਣ ਗਾਓ, ਪ੍ਰੇਮ ਵਿੱਚ ਭਿੱਜ ਕੇ, ਇਹ ਵੱਸ ਆ। ਰਾਮਕਲੀ ਮਹੱਲਾ ਪੰਜਵਾਂ। ਨਾ ਤਨ ਤੇਰਾ ਨਾ ਮਨ ਤੋਹੇ, ਮਾਇਆ ਮੋਹ ਵਿਆਪਿਆ ਤੋਹੇ। ਕੁਦਮ ਕਰੇ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚੱਕਰ ਪੇਲ। ਹਰ ਚਰਨ ਕਮਲ ਸਰਨਾਏ ਮਨਾ, ਰਾਮ ਨਾਮ ਜਪ ਸੰਗ ਸਹਾਈ। ਗੁਰਮੁਖ ਪਾਵੈ ਸਾਚ ਧਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਨਾ ਤਾਂ ਇਹ ਸਰੀਰ ਸਾਡਾ, ਨਾ ਹੀ ਮਨ ਸਾਡਾ, ਸਭ ਕੁਛ ਉਸ ਪਰਮੇਸ਼ਰ ਦੀ ਅਮਾਨਤ ਹੈ, ਪਰ ਜੀਵ ਮਾਇਆ ਦੇ ਵਿੱਚ ਗਲਤਾਨ ਹੈ। ਜਿਵੇਂ ਕਹਿੰਦੇ ਇੱਕ ਹੁੰਦਾ ਛੇਲਾ ਹੁੰਦਾ, ਕਹਿੰਦੇ ਉਹ ਬੜਾ ਮਤਲਬ ਅਚਿੰਤ ਹੋ ਕੇ ਖੇਡਾਂ ਕੁੱਦਾਂ ਕਰ ਰਿਹਾ। ਇਸ ਤਰ੍ਹਾਂ ਕਹਿੰਦੇ ਜੀਵ ਆ ਮੌਤ ਨੂੰ ਭੁਲਾ ਕੇ ਸੋਚ ਰਿਹਾ ਕਿ ਮੌਤ ਪਤਾ ਨਹੀਂ ਆਉਣੀ ਨਹੀਂ ਹੈ। ਫਿਰ ਅਚਨਚੇਤ ਹੀ ਕਹਿੰਦੇ ਜਿਹੜੀ ਇਹ ਮੌਤ ਦਾ ਜਿਹੜਾ ਜਾਲ ਆ ਜੀਵ 'ਤੇ ਆ ਪੈਂਦਾ, ਪਰ ਜੀਵ ਉਹਨੂੰ ਭੁਲਾ ਬੈਠਾ। ਹਰ ਚਰਨ ਕਮਲ ਸਰਨਾਏ ਮਨਾ, ਕਹਿੰਦੇ ਹੇ ਮਨ, ਉਸ ਪਰਮੇਸ਼ਰ ਦੇ ਚਰਨ ਕਮਲਾਂ ਦਾ ਧਿਆਨ ਰੱਖਿਆ ਕਰ, ਉਹਦੀ ਸ਼ਰਨ ਵਿੱਚ ਪਿਆ ਰਹਿ। ਉਸ ਪਰਮੇਸ਼ਰ ਦਾ ਨਾਮ ਜਪ ਜੋ ਸਦਾ ਦਾ ਸਹਾਈ ਹੈ। ਗੁਰੂ ਦੇ ਸਨਮੁਖ ਰਿਹਾਂ ਤੂੰ ਪਰਮੇਸ਼ਰ ਦਾ ਨਾਮ ਰੂਪੀ ਧਨ ਇਕੱਠਾ ਪਾ ਕਰ ਸਕਦਾ, ਪਾ ਸਕਦਾ। ਊਨੇ ਕਾਜ ਨ ਹੋਵਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਚੂਰੇ। ਕਰੈ ਵਿਕਾਰ ਜੀਅਰੇ ਕੈ ਤਾਈ, ਗਾਫਲ ਸੰਗ ਨ ਤਸੁਆ ਜਾਈ। ਕਹਿੰਦੇ ਜੀਵ ਦੇ ਜਿਹੜੇ ਸੰਸਾਰ ਦੇ ਕੰਮ ਨੇ ਕਦੇ ਪੂਰੇ ਨਹੀਂ ਹੁੰਦੇ, ਹਮੇਸ਼ਾ ਕਾਮ ਕ੍ਰੋਧ ਦੇ ਵਿੱਚ ਮਸਤ ਹੋਇਆ ਰਹਿੰਦਾ ਤੇ ਚਿੰਤਾ 'ਚ ਰਹਿੰਦਾ, ਆਪਣੇ ਆਪ ਨੂੰ ਸੁੱਖ ਦੇਣ ਦੇ ਲਈ ਵਿਕਾਰ ਕਰਦਾ, ਮਾਇਆ ਨੂੰ ਇਕੱਠੀ ਕਰਦਾ। ਪਰ ਕਹਿੰਦੇ ਹੇ ਗਾਫਲ, ਇਹ ਮਾਇਆ ਤੇਰੇ ਨਾਲ ਨਹੀਂ ਜਾਣੀ। ਧਰਤ ਧੋਹ ਅਨੇਕ ਛਲ ਜਾਣੈ, ਕੌਡੀ ਕੌਡੀ ਕੋ ਖਾਕ ਸਿਰ ਛਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ, ਮਿਥਿਆ ਲੋਭ ਨ ਉਤਰੈ ਸੂਲ।
ਕਹਿੰਦੇ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਜੀਵ ਕਈ ਤਰ੍ਹਾਂ ਦੀਆਂ ਠੱਗੀਆਂ ਫਰੇਬ ਕਰਦਾ, ਮਾਇਆ ਦੀ ਕੌਡੀ ਕੌਡੀ ਜੋੜਨ ਦੇ ਲਈ ਕਹਿੰਦੇ ਦਸਾਂ ਦਿਸ਼ਾਵਾਂ ਵਿੱਚ ਭੱਜਦਾ, ਉਹਦੇ ਲਈ ਕਹਿੰਦੇ ਬੇਇੱਜ਼ਤੀ ਵੀ ਕਰਵਾਉਂਦਾ ਆਪਣੀ। ਜਿਸ ਪਰਮੇਸ਼ਰ ਨੇ ਸਭ ਕੁਛ ਦਿੱਤਾ ਉਹਨੂੰ ਨਹੀਂ ਚੇਤੇ ਕਰਦਾ। ਜਿਹੜਾ ਮਾਇਆ ਦਾ ਲੋਭ ਆ ਉਹਦਾ ਦੁੱਖ ਸਦਾ ਹੀ ਸਹਾਰਦਾ, ਉਹ ਨਹੀਂ ਇਹਦੇ ਮਾਇਆ ਸਿਰ ਤੋਂ ਲਹਿੰਦੀ। ਪਾਰ ਬ੍ਰਹਮ ਜਬ ਭਏ ਦਿਆਲ, ਇਹ ਮਨ ਹੋਆ ਸਾਧ ਰਵਾਲ। ਹਸਤ ਕਮਲ ਲੜ ਲੀਨੋ ਲਾਏ, ਨਾਨਕ ਸਾਚੈ ਸਾਚ ਸਮਾਏ। ਫਿਰ ਕਹਿੰਦੇ ਜਿਸ ਜੀਵ ਤੇ ਪਰਮੇਸ਼ਰ ਆਪ ਦਿਆਲ ਹੋ ਜਾਂਦੇ ਨੇ, ਉਸ ਜੀਵ ਦਾ ਮਨ ਸਾਧੂ ਦੀ ਧੂੜ ਬਣ ਜਾਂਦਾ, ਇੰਨੀ ਨਮਰਤਾ ਵਿੱਚ ਆ ਜਾਂਦਾ, ਸਤਿਗੁਰ ਆਪ ਉਹਨੂੰ ਆਪਣੇ ਲੜ ਲਾ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਸੱਚੇ ਵਿੱਚ ਲੀਨਤਾ ਪ੍ਰਾਪਤ ਕਰ ਲੈਂਦੇ ਨੇ ਸਤਿਗੁਰ ਦੀ ਸ਼ਰਨ ਰਾਹੀਂ। ਰਾਮਕਲੀ ਮਹੱਲਾ ਪੰਜਵਾਂ। ਰਾਜਾ ਰਾਮ ਕੀ ਸਰਣਾਏ, ਨਿਰਭਉ ਭਏ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਕਹਿੰਦੇ ਪਰਮੇਸ਼ਰ ਦੇ ਸਾਧ ਸੰਗਤ ਦੇ ਵਿੱਚ ਰਹਿ ਕੇ ਗੁਣ ਗਾਉਂਦੇ ਨੇ। ਉਹ ਪਰਮੇਸ਼ਰ ਜੋ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਫਿਰ ਜੀਵ ਜਿਹੜੇ ਉਹਦੇ ਗੁਣ ਗਾਉਂਦੇ ਨੇ ਉਹ ਵੀ ਨਿਰਭਉ ਹੋ ਜਾਂਦੇ ਨੇ। ਸਾਧ ਸੰਗਤ ਦੀ ਬਦੌਲਤ ਉਹਨਾਂ ਦੇ ਦੁੱਖ ਖਤਮ ਹੋ ਜਾਂਦੇ ਨੇ, ਉੱਥੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਜਾ ਕੈ ਰਾਮ ਬਸੈ ਮਨ ਮਾਹੀ, ਸੋ ਜਨ ਦੁੱਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਹਦੇ ਜੀਵ ਦੇ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਆ ਕੇ ਵਸ ਗਿਆ, ਉਹ ਇਸ ਸੰਸਾਰ ਦੇ ਭਵਜਲ ਨੂੰ ਦੇਖਦਾ ਨਹੀਂ, ਉਹ ਸੰਸਾਰ ਦਾ ਭਵਜਲ ਉਹਦੇ ਰਸਤੇ 'ਚ ਰੁਕਾਵਟ ਨਹੀਂ ਬਣਦਾ। ਜਿਹੜੇ ਜੀਵ ਆਪਣੀ ਰਸਨਾ ਦੇ ਨਾਲ ਨਿਤ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਆਪਣੇ ਸਾਰੇ ਕਾਰਜ ਸਵਾਰ ਲੈਂਦੇ ਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਅਦੇਸਾ ਕਾਹੇ ਕਰੈ। ਜਨਮ ਮਰਨ ਕੀ ਚੂਕੀ ਕਾਣ, ਪੂਰੇ ਗੁਰ ਊਪਰ ਕੁਰਬਾਨ।
ਕਹਿੰਦੇ ਮੈਂ ਆਪਣੇ ਪੂਰੇ ਗੁਰੂ ਤੋਂ ਸਦਕੇ ਜਾਂਦਾ ਹਾਂ, ਜਿਹਦੀ ਬਦੌਲਤ ਮੇਰਾ ਜਨਮ ਮਰਨ ਦੀ ਮੁਥਾਜੀ ਕੱਟੀ ਗਈ ਆ। ਜਿਸ ਜੀਵ ਦੇ ਸਿਰ 'ਤੇ ਕਹਿੰਦੇ ਗੁਰੂ ਨੇ ਮਿਹਰ ਭਰਿਆ ਹੱਥ ਰੱਖ ਦਿੱਤਾ, ਉਹਨੂੰ ਕਿਹੜੀ ਚਿੰਤਾ ਰਹਿ ਜੂਗੀ, ਕਿਹੜੀ ਭਟਕਣਾ ਰਹਿ ਜੂਗੀ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਿਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵਜਲ ਤਰੈ। ਕਹਿੰਦੇ ਜਿਸ ਜੀਵ 'ਤੇ ਪਰਮੇਸ਼ਰ ਆਪ ਦਿਆਲ ਹੁੰਦੇ ਨੇ, ਉਸ ਜੀਵ ਦਾ ਮਿਲਾਪ ਗੁਰੂ ਤੇ ਪਰਮੇਸ਼ਰ ਨਾਲ ਹੁੰਦਾ। ਜਿਸ ਉੱਤੇ ਪਰਮੇਸ਼ਰ ਆਪ ਕਿਰਪਾ ਕਰਦੇ ਨੇ, ਉਹ ਸਾਧ ਸੰਗਤ ਵਿੱਚ ਵਿਚਰ ਵਿਚਰਦਿਆਂ ਇਸ ਸੰਸਾਰ ਦੇ ਭਵਜਲ ਨੂੰ ਤਰ ਜਾਂਦੇ ਨੇ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਊਜਲ ਸਾਚੈ ਦਰਬਾਰੇ। ਆਨੰਦ ਕਰੋ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰੋ ਪਾਰ। ਕਹਿੰਦੇ ਹੇ ਜੀਵ, ਜੇ ਤੁਸੀਂ ਸਾਧ ਸੰਗਤ ਵਿੱਚ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਜਲ ਪੀਂਦੇ ਹੋ ਤਾਂ ਪਰਮੇਸ਼ਰ ਦੀ ਦਰਗਾਹ ਵਿੱਚ ਰੌਸ਼ਨ ਮੁਖ ਨਾਲ ਜਾਂਦੇ ਹੋ। ਕਹਿੰਦੇ ਆਪਣੇ ਸਾਰੇ ਵਿਕਾਰ ਖਤਮ ਕਰਕੇ ਆਨੰਦ ਵਿੱਚ ਰਹੋ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪ ਜੇ ਇਸ ਸੰਸਾਰ ਸਾਗਰ ਨੂੰ ਤਰਨਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਈਂਧਨ ਤੇ ਬੈਸੰਤਰ ਪਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਊਪਰ ਚਰਨ ਤਲੈ ਆਕਾਸ, ਘਟ ਮਹਿ ਸਿੰਧ ਕੀਓ ਪਰਗਾਸ। ਐਸਾ ਸਮਰੱਥ ਹਰ ਜੀਉ ਆਪ, ਨਿਮਖ ਨ ਬਿਸਰੈ ਜੀਅ ਭਗਤਨ ਕੈ। ਆਠ ਪਹਿਰ ਮਨ ਤਾ ਕੋ ਜਾਪ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮੇਸ਼ਰ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ, ਅੱਠੇ ਪਹਿਰ ਕਹਿੰਦੇ ਮੇਰੇ ਮਨ ਉਸ ਪਰਮੇਸ਼ਰ ਨੂੰ ਜਪ, ਜਿਹੜਾ ਪਰਮੇਸ਼ਰ ਆਪਣੇ ਭਗਤਾਂ ਦੇ ਹਿਰਦੇ ਤੋਂ ਕਦੇ ਨਹੀਂ ਵਿਸਰਦਾ, ਇੱਕ ਪਲ ਲਈ ਨਹੀਂ ਵਿਸਰਦਾ। ਉਹ ਪਰਮੇਸ਼ਰ ਕੁਛ ਵੀ ਕਰਨ ਦੇ ਸਮਰੱਥ ਹੈ, ਉਹਦੇ ਲਈ ਕੁਛ ਵੀ ਕਰਨਾ ਕੋਈ ਵੱਡੀ ਚੀਜ਼ ਨਹੀਂ ਹੈ। ਪਰਮੇਸ਼ਰ ਨੇ ਕਹਿੰਦੇ ਲੱਕੜੀ ਦੇ ਵਿੱਚ ਅੱਗ ਰੱਖੀ ਆ, ਪਰ ਜਿਹੜੀ ਇਹ ਅੱਗ ਆ ਲੱਕੜ ਨੂੰ ਸਾੜ ਸਾੜਦੀ ਨਹੀਂ ਹੈਗੀ, ਵਿੱਚ ਹੈ, ਆਪਣੀ ਮਰਿਆਦਾ 'ਚ ਰਹਿੰਦੀ ਆ।
ਸਮੁੰਦਰ ਨੇ ਧਰਤੀ ਨੂੰ ਘੇਰਿਆ ਹੈ, ਪਰ ਧਰਤੀ ਨੂੰ ਡੋਬਦਾ ਨਹੀਂ ਹੈ। ਧਰਤੀ ਆਪਣੇ ਆਰਾਮ 'ਚ ਖੜ੍ਹੀ ਹੈ, ਸਮੁੰਦਰ ਉਹਨੂੰ ਰੇੜ੍ਹ ਕੇ ਨਹੀਂ ਲੈ ਕੇ ਜਾ ਰਿਹਾ। ਇਹ ਪਰਮੇਸ਼ਰ ਦੀ ਸਭ ਖੇਡ ਹੈ। ਜੀਵ ਕਹਿੰਦੇ ਇੰਨੇ ਹੰਕਾਰ ਵਿੱਚ ਆ ਜਾਂਦਾ ਕਿ ਉਹਨੂੰ ਲੱਗਦਾ ਕਿ ਵੀ ਆਕਾਸ਼ ਵੀ ਮੇਰੇ ਪੈਰਾਂ 'ਚ ਹੋ ਜਾਵੇ। ਪਰ ਕਹਿੰਦੇ ਉਹ ਪਰਮੇਸ਼ਰ ਜਿਹਦੇ ਕੌਤਕ ਅਸੀਂ ਸਮਝ ਨਹੀਂ ਸਕਦੇ, ਉਹਨੇ ਕਿਸ ਤਰ੍ਹਾਂ ਹਰ ਇੱਕ ਇੱਕ ਛੋਟੇ ਛੋਟੇ ਸਰੀਰ ਦੇ ਵਿੱਚ ਆਪਣੇ ਆਪ ਦਾ ਪ੍ਰਕਾਸ਼ ਕੀਤਾ। ਆਪ ਜੋ ਐਡਾ ਸਮੁੰਦਰ ਹੈ, ਗੁਣਾਂ ਦਾ ਸਮੁੰਦਰ ਹੈ। ਇਸ ਤਰ੍ਹਾਂ ਦਾ ਸਮਰੱਥ ਪਰਮੇਸ਼ਰ ਹੈ, ਕੁਛ ਵੀ ਕਰ ਸਕਣ ਸਮਰੱਥ ਹੈ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ। ਭੈ ਤੇ ਨਿਰਭਉ ਡਰਤਾ ਫਿਰੈ, ਹੋਂਦੀ ਕੋ ਅਣਹੋਂਦੀ ਹਿਰੈ। ਵਾਹਿਗੁਰੂ ਜੀ। ਕਹਿੰਦੇ ਜਿਸ ਤਰ੍ਹਾਂ ਪਹਿਲਾਂ ਦੁੱਧ ਹੁੰਦਾ, ਉਹਦੇ ਵਿੱਚੋਂ ਫਿਰ ਮੱਖਣ ਨਿਕਲਦਾ, ਇਹ ਵੀ ਪਰਮੇਸ਼ਰ ਦੀ ਖੇਡ ਆ। ਅਤੇ ਕਹਿੰਦੇ ਪਰਮੇਸ਼ਰ ਨੇ ਪਹਿਲਾਂ ਪਰਮੇਸ਼ਰ ਮੱਖਣ ਰੂਪ ਆਪ ਬਣਿਆ, ਫਿਰ ਉਹਨੇ ਸੰਸਾਰ ਰੂਪ ਦੁੱਧ ਬਣਾਇਆ। ਪਰਮੇਸ਼ਰ ਦੇ ਕਹਿੰਦੇ ਰੰਗ, ਪਰਮੇਸ਼ਰ ਨੇ ਮਾਂ ਦੇ ਖੂਨ ਨੂੰ ਸਾਫ਼ ਕਰਕੇ ਬੱਚੇ ਲਈ ਸਾਫ਼ ਦੁੱਧ ਬਣਾ ਦਿੱਤਾ। ਜੀਵ ਕਹਿੰਦੇ ਪਰਮੇਸ਼ਰ ਦੀ ਅੰਸ਼ ਆ। ਪਰਮੇਸ਼ਰ ਦੀ ਅੰਸ਼ ਹੁੰਦਿਆਂ ਹੋਇਆਂ ਨਿਰਭਉ ਹੋਇਆ ਨਾ, ਪਰ ਸੰਸਾਰ ਦੇ ਡਰਾਂ ਤੋਂ ਡਰਦਾ ਫਿਰਦਾ। ਸਰੀਰ ਕਹਿੰਦੇ ਜਿਹੜਾ ਹੋਂਦੀ ਹੈਗਾ, ਜੋ ਸਰੀਰ ਆ ਜੀਵ ਦਾ, ਅਣਹੋਂਦੀ ਹੈਗੀ ਆ ਮਾਇਆ। ਸਰੀਰ ਦੇ ਵਿੱਚ ਜੋ ਆਤਮਾ ਉਹ ਹੋਣ ਵਾਲੀ ਹੁੰਦੀ ਹੈ, ਜਿਹੜੀ ਸਦਾ ਰਹਿੰਦੀ ਆ, ਅਣਹੋਂਦੀ ਮਾਇਆ ਕਹਿੰਦੇ। ਸਰੀਰ ਦੇ ਵਿੱਚ ਆਤਮਾ ਜਦੋਂ ਹੈ ਤਾਂ ਉਹ ਸਰੀਰ ਅਣਹੋਂਦੀ ਮਾਇਆ ਦੇ ਪਿੱਛੇ ਭੱਜਿਆ ਫਿਰਦਾ, ਸਮਝ ਨਹੀਂ ਰਿਹਾ ਕਿ ਮੇਰੇ ਵਿੱਚ ਪਰਮੇਸ਼ਰ ਦੀ ਅੰਸ਼ ਹੈ, ਮੈਂ ਪਰਮੇਸ਼ਰ ਦੀ ਅੰਸ਼ ਹਾਂ। ਦੇਹੀ ਗੁਪਤ ਬਦੇਹੀ ਦੀਸੈ, ਸਗਲੇ ਸਾਜ ਕਰਤ ਜਗਦੀਸੈ। ਠੱਗਣ ਹਾਰ ਅਣ ਠੱਗਦਾ ਠਾਗੈ, ਬਿਨ ਵਖਰ ਫਿਰ ਫਿਰ ਉਠ ਲਾਗੈ।
ਜਿਹੜੀ ਕਹਿੰਦੇ ਅਸਲ ਵਿੱਚ ਸਰੀਰ ਦਿਸਦਾ, ਉਹ ਤੇ ਵਿਦੇਹੀ ਆ, ਉਹਨੇ ਖਤਮ ਹੋ ਜਾਣਾ। ਜਿਹੜੀ ਦੇਹੀ ਆ, ਜੋ ਅਸਲ ਵਿੱਚ ਆਤਮਾ, ਉਹ ਗੁਪਤ ਆ। ਜਿਹੜੀ ਗੁਪਤ ਚੀਜ਼ ਆ, ਉਹ ਅਸਲ 'ਚ ਦੇਹੀ ਆ, ਰਹਿਣ ਵਾਲੀ, ਉਹ ਗੁਪਤ ਆ। ਪਰ ਸਰੀਰ ਜੋ ਦਿਸਦਾ, ਇਹ ਨਾਸ਼ਵੰਤ ਆ। ਕਹਿੰਦੇ ਇਸ ਤਰ੍ਹਾਂ ਪਰਮੇਸ਼ਰ ਨੇ ਸਾਰੀ ਕਿਰਤ ਆਪਣੇ ਹਿਸਾਬ ਨਾਲ ਬਣਾਈ ਆ। ਜੀਵ ਹੈ ਜਿਹੜਾ, ਉਹਨੂੰ ਕਹਿੰਦੇ ਠੱਗਣਹਾਰ ਮਾਇਆ ਠੱਗ ਰਹੀ ਹੈ। ਪਰਮੇਸ਼ਰ ਦੇ ਨਾਮ ਧਨ ਤੋਂ ਬਿਨਾਂ ਮੁੜ ਮੁੜ ਕੇ ਠੱਗਣ ਵਾਲੀ ਮਾਇਆ ਦੇ ਪਿੱਛੇ ਲੱਗਦਾ ਫਿਰਦਾ ਜੀਵ। ਸੰਤ ਸਭਾ ਮਿਲ ਕਰੋ ਵਖਿਆਣ, ਸਿਮਰਤ ਸਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਕਹਿੰਦੇ ਸਾਰੇ ਸੰਤ ਸਭਾ ਦੇ ਵਿੱਚ ਸੰਤ ਲੋਕ ਮਿਲ ਕੇ ਬਿਆਨ ਕਰਦੇ ਨੇ, ਬਖਿਆਨ ਕਰਦੇ ਨੇ, ਗੱਲਬਾਤ ਕਰਦੇ ਨੇ। ਸਿਮਰਤੀਆਂ, ਸ਼ਾਸਤਰ, ਵੇਦ, ਪੁਰਾਣ ਸਭ ਇਹੀ ਕਹਿ ਰਹੇ ਨੇ ਕਿ ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾ ਕੀ ਪਰਮਗਤ ਹੋਏ। ਕਿ ਹੇ ਨਾਨਕ, ਜੋ ਜੀਵ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਉਹਨਾਂ ਨੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਆ। ਜੋ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਦੇ ਨੇ। ਸਾਰੇ ਧਾਰਮਿਕ ਗ੍ਰੰਥ, ਸਾਰੇ ਸੰਤ ਜਨ ਇਸੇ ਵਿਚਾਰ ਤੇ ਨੇ ਕਿ ਉਹੀ ਜੀਵ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰਦੇ ਨੇ ਜੋ ਪਰਮੇਸ਼ਰ ਨੂੰ ਵਿਚਾਰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।